ਸਤਿ ਸ੍ਰੀ ਅਕਾਲ। ਹੁਣ ਅਸੀਂ ਕਹਾਣੀ ਸੁਣਾਉਣ ਲੱਗੇ ਹਾਂ। ਪਹਿਲਾਂ ਨਾ ਪਿੰਡਾਂ ਦੇ ਵਿੱਚ ਗੁਰਦੁਆਰੇ ਹੁੰਦੇ ਸੀ ਕੱਚੇ, ਅਤੇ ਉਹ ਨਾ ਲਿੱਪਦੇ ਹੁੰਦੇ ਸੀਗੇ। ਅਤੇ ਉਹ ਨਾ ਜਦੋਂ ਕਿਤੇ ਸੰਗਰਾਂਦ ਹੋਣੀ ਅਤੇ ਬਾਬਿਆਂ ਨੇ ਜਾਣਾ ਅਤੇ ਕਹਿਣਾ, ਭਾਈ ਬੀਬੀ ਕੋ ਲਿਪ ਕੇ ਆਉਣਾ ਹੁਣ ਸੰਗਰਾਂਦ ਆ, ਚਾਹੇ ਕੋਈ ਹੁਣ ਦਿਨ ਤਿਉਹਾਰ ਆ, ਵੀ ਕੋਈ ਦਿਨ ਤਿਉਹਾਰ ਹੋਣਾ, ਉਦੋਂ ਗੁਰਦੁਆਰਾ ਲਿਪ ਕੇ ਆਉਂਦੇ ਸੀ, ਕਿਉਂ ਕੱਚੇ ਹੁੰਦੇ ਸੀ ਨਾ ਪਹਿਲਾਂ। ਅਤੇ ਫਿਰ ਬੀਬੀਆਂ ਨੇ ਜਾਣਾ, ਲਿਪ ਕੇ ਆਉਣੇ ਗੁਰਦੁਆਰਾ ਥਾਂ, ਅਤੇ ਆ ਜਾਣਾ ਲਿਪ ਕੇ। ਅਤੇ ਕਿਸੇ ਭਾਈ ਦਾ, ਜ਼ਿਮੀਂਦਾਰ ਦਾ ਬਲਦ ਸੀ ਭਾਈ ਸਾਹਿਬ ਦਾ, ਅਤੇ ਉਹ ਬਲਦ ਨਾ ਰਾਤ ਨੂੰ ਗਿਆ ਅਤੇ ਥਾਂ ਪੱਟਿਆ ਸਾਰੇ ਗੇੜੇ ਦੇ ਦੇ ਕੇ, ਅਤੇ ਉਹ ਬਲਦ ਮੁੜ ਕੇ ਆ ਗਿਆ।
ਉਹ ਦਰਬਾਰ।
ਉਹਨਾਂ ਨੇ ਉਹ ਦੂਜਾ
ਇੱਕ ਮਿੰਟ ਬੀਬੀ, ਰੁਕ ਜਾਓ, ਦੁਬਾਰਾ ਬੋਲੋ।
ਲੈ।
ਪਿੱਛੇ ਤੋਂ ਥੋੜਾ ਜਿੱਥੋਂ ਬੋਲਿਆ ਨਾ ਕਰੋ ਨਾ। ਉਹ ਬਲਦ ਥਾਂ ਪੱਟਦਾ ਜਿੱਥੋਂ, ਉੱਥੋਂ ਸ਼ੁਰੂ ਹੋਇਆ।
ਉਹਨਾਂ ਬਲਦ ਗਿਆ ਜ਼ਿਮੀਂਦਾਰ ਦਾ ਅਤੇ ਉਹਨਾਂ ਸਾਰਾ ਥਾਂ ਪੱਟਿਆ ਪੱਟਿਆ ਅਤੇ ਗੇੜੇ ਕੱਢਦਾ ਰਿਹਾ ਅਤੇ ਆ ਗਿਆ। ਅਤੇ ਉਹ ਮੁੜ ਕੇ ਵੇਖਿਆ ਤੜਕੇ ਜਿਹੜੇ ਸੇਵਾਦਾਰ ਸੀ ਉਹਨਾਂ ਨੇ, ਬਾਬੇ ਜੀ ਨੇ ਵੀ ਆਂਹਦੇ ਕਿ ਆਹ ਤਾਂ ਥਾਂ ਹੀ ਪੱਟ ਗਿਆ, ਇਹ ਕਿ ਪਸ਼ੂ ਕਿਸੇ ਦਾ ਆਇਆ। ਉਹ ਵਿੱਚੋਂ ਆਖਣ ਲੱਗੇ ਨਾ, ਫਲਾਨੇ ਭਾਈ ਸਾਹਿਬ ਦਾ ਬਲਦ ਆ ਕਿ ਉਹ ਖੁੱਲ੍ਹਾ ਛੱਡ ਦਿੰਦਾ ਅਤੇ ਉਹ ਥਾਂ ਪੱਟ ਗਿਆ ਕਿ। ਅਤੇ ਉਹ ਮੁੜ ਕੇ ਆਖਣ ਲੱਗਿਆ ਬਾਬਾ ਜੀ, ਅਖੇ ਮੈਂ ਨਾ ਜਾਂਦਾ ਅਤੇ ਕਹਿ ਕੇ ਆਉਣਾ ਉਹਨੂੰ ਵੀ ਭਾਈ ਸਾਹਿਬ ਨੂੰ। ਉਹ ਬਾਬਾ ਜੀ ਆਏ, ਆ ਕੇ ਅਤੇ ਕਹਿੰਦੇ ਫਲਾਨੇ ਭਾਈ ਸਾਹਿਬ ਦਾ ਘਰ ਇਹੀ ਆ? ਕਹਿੰਦੇ ਇਹੀ ਆ ਕਿ। ਅਤੇ ਉਹਨੂੰ ਪਤਾ ਲੱਗਿਆ ਅੰਦਰੋਂ ਭਾਈ ਸਾਹਿਬ ਨੂੰ, ਅਤੇ ਉਹ ਦਵਾ ਦਵ ਛੇਤੀ ਛੇਤੀ ਬਾਹਰ ਆਇਆ। ਕਹਿੰਦਾ, ਹਾਂ ਦੱਸੋ ਬਾਬਾ ਜੀ, ਕੀ ਗੱਲ ਆ? ਬਾਬਾ ਜੀ ਦਾ ਗੱਲ ਤਾਂ ਕੋਈ ਨਹੀਂ, ਵੀ ਤੁਹਾਡਾ ਆਪਣਾ ਬਲਦ ਗਿਆ ਸੀ ਅਤੇ ਉਹ ਥਾਂ ਪੱਟਿਆ ਅਤੇ ਤੁਸੀਂ ਵੀ ਕੋਈ ਸੇਵਾ ਲਾਇਓ ਵੀ ਆਪਣੇ ਲਿਪ ਕੇ ਆਉਣ ਦੀ, ਅਤੇ ਇਹੀ ਕਹਿਣ ਆਇਆ ਸੀ ਮੈਂ। ਕਹਿੰਦਾ, ਜੇ ਮੇਰਾ ਬਲਦ ਜਾਂਦਾ ਰਿਹਾ ਤਾਂ ਤੂੰ ਬਾਬਾ ਜੀ ਲਾਂਭਾ ਲੈ ਕੇ ਆ ਗਿਆ, ਅਤੇ ਮੈਂ ਕਦੇ ਗੁਰਦੁਆਰੇ ਗਿਆ? ਜੇ ਮੈਂ ਗਿਆ ਤਾਂ 10 ਗੁਰਦੁਆਰੇ, ਮੇਰਾ ਬਲਦ ਹੀ ਗਿਆ ਸੀ, ਤੂੰ ਲਾਂਭਾ ਲੈ ਕੇ ਆ ਗਿਆ। ਅਤੇ ਬਾਬਾ ਜੀ ਆਪਦਾ ਘਰੇ ਆ ਗਏ। ਘਰੇ ਆ ਕੇ ਕਹਿੰਦੇ ਵੀ ਇਹੋ ਜਿਹੀ ਵੀ ਦੁਨੀਆ ਹੈਗੀ ਆ ਜਿਹੜੀ ਇੰਨਾ ਕਹਿੰਦੀ ਆ ਵੀ ਮੈਂ ਕਦੇ ਗੁਰਦੁਆਰੇ ਗਿਆ ਹੀ ਨਹੀਂ। ਇਹੋ ਜਿਹੀ ਵੀ ਦੁਨੀਆ ਜਿਹੜੀ ਗੁਰਦੁਆਰੇ ਵੀ ਨਹੀਂ ਜਾਂਦੇ ਕਦੇ। ਵੀ ਉਹਨਾਂ ਦਾ ਹੀ ਫਰਜ਼ ਬਣਦਾ ਸੀ ਗੁਰਦੁਆਰੇ ਜਾਣ ਦਾ, ਵੀ ਇੰਨਾ ਨਹੀਂ ਕਹਿਣਾ ਚਾਹੀਦਾ ਵੀ ਅਸੀਂ ਗੁਰਦੁਆਰੇ ਕਦੇ ਗਏ ਨਹੀਂ। ਇਹ ਗੁਰੂ ਘਰੇ ਜ਼ਰੂਰੀ ਜਾਣਾ ਹੁੰਦਾ ਹੈ, ਕਿਉਂ ਆਪਾਂ ਕੋਈ ਦੇ ਨਹੀਂ ਆਉਣਾ, ਕੋਈ ਲੈ ਨਹੀਂ ਆਉਣਾ, ਗੁਰੂ ਘਰੇ ਜਾਣ ਦਾ ਫਰਜ਼ ਬਣਦਾ।